ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਗੱਲ ਸਿਆਸਤ ਦੀ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਇੱਕ ਨਾਰਾ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਸੰਵਿਧਾਨ ਬਚਾਓ ਤੇ ਤਾਨਾਸ਼ਾਹੀ ਹਟਾਓ। ਇਸੇ ਦੇ ਬੈਨਰ ਦੇ ਹੇਠਾਂ ਆਮ ਆਦਮੀ ਪਾਰਟੀ ਦੇ ਵੱਲੋਂ ਧਰਨੇ ਪ੍ਰਦਰਸ਼ਨ ਜਿਹੜੇ ਨੇ ਕੀਤੇ ਜਾ ਰਹੇ ਨੇ। ਇਸੇ ਦੇ ਚੱਲਦਿਆਂ ਜਲੰਧਰ ਦੇ ਵਿੱਚ ਵੀ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵੱਲੋਂ ਇੱਕ ਵੱਡਾ ਧਰਨਾ ਜਿਹੜਾ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਦੇ ਸ਼੍ਰੀ ਰਾਮ ਚੌਂਕ ਦੇ ਵਿੱਚ ਧਰਨਾ ਜਿਹੜਾ ਦਿੱਤਾ ਗਿਆ। ਇਸੇ ਦੇ ਤਹਿਤ ਵੱਡੇ ਨੇਤਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਰੂਪ ਦੇ ਵਿੱਚ ਇਸ ਧਰਨੇ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਅ, ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਭਾਜਪਾ ਦੇ ਉੱਤੇ ਤੇ ਕੇਂਦਰ ਸਰਕਾਰ ਤੇ ਨਿਸ਼ਾਨੇ ਵੀ ਜਿਹੜੇ ਨੇ ਲਗਾਏ ਨੇ। ਉਹਨਾਂ ਨੇ ਕਿਹਾ ਕਿ ਜੋ ਭਾਜਪਾ ਹੈ ਉਹ ਸੰਵਿਧਾਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਭਾਜਪਾ ਦੇ ਵੱਲੋਂ ਕੀਤੀ ਜਾ ਰਹੀ ਹੈ। ਭਾਜਪਾ ਦਾ ਤਾਨਾਸ਼ਾਹੀ ਰਵੱਈਆ ਜਿਹੜਾ ਹੈ ਅ, ਭਾਜਪਾ ਦੇ ਵੱਲੋਂ ਅਪਣਾਇਆ ਜਾ ਰਿਹਾ, ਜੋ ਕਿ ਸਰਾਸਰ ਗਲਤ ਹੈ। ਇਸੇ ਦੇ ਨਾਲ ਉਹਨਾਂ ਨੇ ਭਾਜਪਾ ਦੇ ਉੱਤੇ ਕਈ ਨਿਸ਼ਾਨੇ ਜਿਹੜੇ ਨੇ ਸਾਧੇ ਨੇ। ਤਾਂ ਵੱਡਾ ਇਕੱਠ ਜਿਹੜਾ ਜਲੰਧਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਵੱਖ-ਵੱਖ ਇਲਾਕਿਆਂ ਤੋਂ ਆਮ ਆਦਮੀ ਪਾਰਟੀ ਦੇ ਨੇਤਾ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਉਹਨਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਮੰਤਰੀ ਬਲਕਾਰ ਸਿੰਘ ਵੀ ਮੁੱਖ ਰੂਪ ਦੇ ਵਿੱਚ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਿਹੜੇ ਲੋਕ ਭਾਜਪਾ ਵਿੱਚ ਜਾ ਰਹੇ ਨੇ, ਗ੍ਰਾਫ ਉਹਨਾਂ ਦਾ ਹੀ ਜਿਹੜਾ ਡਿੱਗਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਕਿਹਾ ਕਿ ਲੋਕ ਸੋਚਦੇ ਨੇ ਜੋ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਕਮਜ਼ੋਰ ਹੋ ਜਾਵੇਗੀ ਤੇ ਆਮ ਆਦਮੀ ਪਾਰਟੀ ਟੁੱਟ ਜਾਵੇਗੀ, ਪਰ ਅਜਿਹਾ ਨਹੀਂ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਮਜ਼ਬੂਤ ਹੈ ਤੇ ਹੋਰ ਵੀ ਜ਼ਿਆਦਾ ਮਜ਼ਬੂਤ ਰਹੇਗੀ। ਤਾਂ ਸਿਆਸੀ ਅ, ਅਖਾੜੇ ਨੂੰ ਲੈ ਕੇ ਪੂਰਾ ਮਾਹੌਲ ਜਿਹੜਾ ਗਰਮ ਹੋ ਚੁੱਕਿਆ ਹੈ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਸਿਆਸਤ ਲਗਾਤਾਰ ਭਖਦੀ ਹੋਈ ਨਜ਼ਰ ਆ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਥੇ ਅੱਜ ਧਰਨਾ ਦਿੱਤਾ ਗਿਆ, ਉੱਥੇ ਹੀ ਉਹਨਾਂ ਦੇ ਵੱਲੋਂ ਇੱਕ ਨਾਅਰਾ ਵੀ ਦਿੱਤਾ ਗਿਆ, ਸੰਵਿਧਾਨ ਬਚਾਓ ਤੇ ਤਾਨਾਸ਼ਾਹੀ ਹਟਾਓ। ਬੀਜੇਪੀ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਨਿਸ਼ਾਨੇ ਨੇ ਸਾਧੇ ਗਏ ਨੇ। ਤਾਂ ਤੁਸੀਂ ਵੀ ਵੇਖੋ ਤਸਵੀਰਾਂ, ਜਲੰਧਰ ਵਿੱਚ ਕਿਹੋ ਜਿਹਾ ਮਾਹੌਲ ਬਣਿਆ ਹੋਇਆ ਸੀ ਤੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਹੜੀ ਬਿਆਨਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ।
ਦਾ ਮਿਸ਼ਨ ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਦੇਸ਼ ਦੇ ਸੰਵਿਧਾਨ ਨੂੰ ਬਣਾਇਆ, ਕੋਸ਼ਿਸ਼ ਕੀਤੀ, ਸੰਵਿਧਾਨ ਦੇ ਅੰਦਰ ਬਹੁਤ ਵੱਡੇ ਰਾਈਟ ਜਨਤਾ ਨੂੰ ਦਿੱਤੇ, ਚਾਹੇ ਉਹ ਕਿਸੇ ਵੀ ਵਰਗ ਦੇ ਸੀਗੇ, right to vote, right to speech. ਪਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਸੰਵ- ਜਿਹੜਾ ਇਹ ਸੰਵਿਧਾਨ ਆ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਰਾਹੀਂ ਹੈ, ਹਮੇਸ਼ਾ ਲਈ ਜਿੰਦਾ ਰਹੇਗਾ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਪੂਰੇ ਦੇਸ਼ ਦੇ ਅੰਦਰ ਇਹ ਸੰਵਿਧਾਨ ਬਣਾਇਆ, ਹਰ ਵਿਅਕਤੀ ਨੂੰ ਅਧਿਕਾਰ ਦਿੱਤਾ। ਸੋ ਅੱਜ ਦਾ ਮਿਸ਼ਨ ਇਹੀ ਸੀ।
ਬਲਕਾਰ ਜੀ, ਅੱਜ ਸੰਕਲਪ ਪੱਤਰ ਜਾਰੀ ਕੀਤਾ ਗਿਆ ਬੀਜੇਪੀ
ਸਰ, ਕੀ ਪਵਨ ਕੁਮਾਰ ਟੀਨੂ ਜੇ ਪਾਰਟੀ ਸ਼ਾਮਿਲ ਹੋ ਰਹੇ?
ਉਸ ਦੇ ਬਾਰੇ ਪਾਰਟੀ ਦੇ ਸੀਨੀਅਰ ਲੀਡਰਸ ਨੂੰ ਪਤਾ ਹੋਵੇਗਾ ਜੀ।
ਵੱਲੋਂ। ਸਰ, ਇੱਕ ਸੰਕਲਪ ਸੰਕਲਪ ਪੱਤਰ ਜਾਰੀ ਕੀਤਾ ਗਿਆ ਭਾਜਪਾ ਵੱਲੋਂ ਅੱਜ,
ਤੁਹਾਡੇ ਤੋਂ ਸੀਨੀਅਰ।
ਇਹਦੇ ਬਾਰੇ ਮੇਰੇ ਨੋਟਿਸ ਨਹੀਂ ਹੈਗਾ।
ਇਹ ਫੋਟੋ ਕਰਵਾਣੀ ਬਾਊ ਜੀ।
ਤੇ ਜਿਹੜੇ ਮੈਨੀਫੈਸਟੋ ਜਾਰੀ ਕੀਤਾ ਗਿਆ ਦੋ ਹਜ਼ਾਰ ਚੌਵੀ,
ਪਵਨ ਕੁਮਾਰ ਜੀ ਨੂੰ ਇਸ ਇਸ ਦੇ ਵਿੱਚ ਸਾਡਾ ਕੋਈ ਤਲਕ ਨਹੀਂ, ਉਹ ਕੀਤਾ ਉਹ
ਮੈਂ ਲੁਧਿਆਣੇ ਆਇਆ ਵਾਂ ਬਾਊ ਜੀ।
ਕੁਨਬਾ ਲਗਾਤਾਰ ਵੱਧਦਾ ਜਾ ਰਿਹਾ ਆਮ ਆਦਮੀ ਪਾਰਟੀ ਦਾ।
ਲੁਧਿਆਣੇ ਲੀਡਰ ਨੂੰ ਪਤਾ ਹੋਵੇਗਾ, ਮੇਰੇ ਨੋਟਿਸ ਨਹੀਂ।
ਚਰਨਜੀਤ ਸਿੰਘ ਚੰਨੀ ਤਾਂ ਸ਼ੁਰੂ ਵੀ ਕਰ ਗਏ ਆਪਣਾ ਪ੍ਰਚਾਰ, ਭਾਵੇਂ ਐਲਾਨੇ ਅਜੇ ਗਏ ਨਹੀਂ ਹੈ।
ਬਿਲਕੁਲ, ਕੱਲ ਉਹਨਾਂ ਦੇ ਇੱਕ ਹੋਰ ਵੀ ਵਿਚਾਰ ਚੱਲਦੇ ਸੀਗੇ ਕਿ ਜੀ ਬਾਹਰੋਂ ਆਇਆਂ ਨੂੰ ਐਕਸੈਪਟ ਨਾ ਕਰਿਓ, ਬੇਸ਼ੱਕ ਮੈਂ ਹੀ ਹੋਵਾਂ। ਤੁਸੀਂ ਇਸ ਗੱਲ ਦਾ ਵੀ ਮਤਲਬ ਸਮਝੋ ਕਿ ਵੀ ਆਪਣੇ ਆਪ ਉਹ ਆਪਣੇ ਤੌਰ ਤੇ ਬਿਆਨ ਦੇ ਰਹੇ ਆ। ਮੇਰੇ ਖਿਆਲ ਤੋਂ ਬਹੁਤ ਸਿਆਣਾ ਤੇ ਸਮਝਦਾਰੀ ਵਾਲਾ ਬਿਆਨ ਆ ਕਿ ਦੂਸਰੇ ਹਲਕਿਆਂ 'ਚ ਉੱਠ ਕੇ ਤੁਹਾਨੂੰ ਚੋਣ ਨਹੀਂ ਲੜਨੀ ਚਾਹੀਦੀ ਔਰ ਲੋਕਾਂ ਨੂੰ ਐਕਸੈਪਟ ਨਹੀਂ ਕਰਨਾ ਚਾਹੀਦਾ। ਮੈਨੂੰ ਅੱਛੀ ਲੱਗੀ ਉਹਨਾਂ ਦੀ ਗੱਲ। ਉਹ ਕਹਿੰਦੇ ਬੇਸ਼ੱਕ ਮੈਂ ਵੀ ਹੋਵਾਂ। It means ਕਿ ਉਹ ਤਾਂ ਆਲਰੇਡੀ ਆਪਣੇ ਆਪ ਨੂੰ ਪਿੱਛੇ ਛੱਡ ਕੇ ਬੈਠੇ ਆ ਕਿ ਵੀ ਮੈਨੂੰ ਤੁਸੀਂ ਵੋਟ ਨਾ ਪਾਓ, ਮੈਂ ਬਾਹਰੋਂ ਆਇਆ ਹੋਇਆ, ਮੈਂ ਤੁਹਾਡੇ ਕੰਮ ਨਹੀਂ ਆਉਣਾ।
ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਬਣੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.